ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪਹੁੰਚੇ ਬੁੱਲੇ ਸ਼ਾਹ ਦੀ ਹੱਟੀ, ਜਿੱਥੇ ਕਿ ਮਾਰਕੀਟ ਪ੍ਰਾਈਸ ਨਾਲੋਂ ਘੱਟ ਰੇਟ ਤੇ ਇੱਥੇ ਸੇਲ ਕਰ ਰਹੇ ਨੇ ਸੂਟ। ਕੀ ਪ੍ਰਾਈਸ ਹੈ? ਢਾਈ ਸੌ। ਆਜੋ ਦੇਖਦੇ ਹਾਂ ਇਹਨਾਂ ਦੀ ਕੀ ਕਲੈਕਸ਼ਨ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆ ਕੀ ਮਜ਼ਾਕ ਲਾਇਆ ਪਿਆ, ਢਾਈ ਸੌ ਰੁਪਏ ਦੇ ਸੂਟ ਸੇਲ ਕਰ ਰਹੇ ਹੋ?
ਹਾਂਜੀ ਹਾਂ, ਆਹ ਦੇਖੋ।
ਪੱਕੀ ਗੱਲ ਹੈ ਜੀ?
ਪੱਕੀ ਹੈ ਜੀ।
ਇਹ ਢਾਈ ਸੌ ਦਾ ਜੀ?
ਹਾਂਜੀ ਹਾਂ।
ਫਿਰ ਮਿਲ ਜਾਣਗੇ ਇਹਦੇ ਚ ਜੀ?
ਜਿੰਨੇ ਮਰਜ਼ੀ ਜੀ।
ਤੇ ਕੁਆਲਿਟੀ ਕੀ ਹੈ ਜੀ ਇਹਦੀ?
ਕੁਆਲਿਟੀ ਕਰੇਬ ਹੈ ਜੀ।
ਠੀਕ ਹੈ ਜੀ।
ਨਾਲ ਦੁਪੱਟਾ ਜੀ।
ਦੁਪੱਟਾ ਜੀ, ਠੀਕ ਹੈ ਜੀ।
ਹਾਂਜੀ ਹਾਂ, ਨਾਲ ਦੁਪੱਟਾ ਜੀ, ਪੰਜ ਮੀਟਰ ਸੂਟ ਹੈ ਪੂਰਾ।
ਠੀਕ ਹੈ ਜੀ। ਤੇ ਕੁਆਲਿਟੀ ਕੀ ਹੈ ਜੀ? ਇਸ ਤੋਂ ਇਲਾਵਾ ਜੀ?
ਜਾਮ ਕਾਟਨ ਜੀ। ਲੋ ਜੀ, ਆ ਗਈ ਜੀ ਨੈਚੁਰਲ ਕਰੇਬ, ਨਾਲ ਚਨੂਨ ਦੁਪੱਟਾ ਜੀ। ਆ ਲਓ।
ਇਹ ਚ ਕਲਰ ਮਿਲ ਜਾਣਗੇ ਜੀ?
ਹਾਂਜੀ ਹਾਂ, ਕਲਰ ਆ ਸਾਰੇ ਡਿਜ਼ਾਈਨ 'ਚ ਚਾਰ ਚਾਰ ਕਲਰ ਨੇ ਜੀ। ਸਾਢੇ ਪੰਜ ਸੌ ਰੁਪਏ ਜੀ ਚਨੂਨ ਦੁਪੱਟੇ ਨਾਲ।
ਇਹਦੀ ਕੀ ਰੇਂਜ? ਪੱਕੀ ਗੱਲ ਹੈ ਜੀ?
ਪੱਕੀ ਹੈ ਜੀ। ਆ ਦੇਖੋ, ਪੰਜ ਮੀਟਰ ਸੂਟ, ਨਾਲ ਐਮਬੋਡਰੀ ਨਾ ਜੀ ਨਾ, ਨਾਲ ਬਾਜੂ ਵਰਕ ਹੈ ਜੀ।
ਠੀਕ ਹੈ ਜੀ। ਖਰਾਬ ਤਾਂ ਨਹੀਂ ਹੁੰਦੇ ਜੀ ਇਹ? ਠੀਕ ਹੈ ਜੀ, ਬਾਜੂ ਵਰਕ ਹੈ ਜੀ।
ਚਨੂਨ ਦਾ ਦੁਪੱਟਾ ਜੀ। ਹਾਂ ਹਾਂਜੀ ਹਾਂ,
ਸਟਾਕ ਫੁੱਲ ਹੈ ਜੀ ਆਪਣਾ।
ਘਰੇ ਬੈਠੇ ਨੇ ਮੰਗਾਉਣਾ ਹੋਵੇ ਜੀ।
ਉਹ ਵੀ ਮਿਲ ਜੂ ਜੀ। ਇੰਸਟਾ ਦਾ ਪੇਜ ਹੈ, ਬਾਕੀ WhatsApp number, shipping all over world.
ਠੀਕ ਹੈ ਜੀ।
Location ਜੀ ਬੁੱਲੇ ਸ਼ਾਹ ਤੋਤੇ ਵਾਲਿਆਂ ਦੀ ਹੱਟੀ, ਤੇਲੀਆਂ ਬਾਜ਼ਾਰ, ਮਲੇਰਕੋਟਲਾ।
ਠੀਕ ਹੈ। ਹਾਂਜੀ ਫਰੈਂਡਸ, ਸਕਰੀਨ ਤੇ ਨੰਬਰ ਮੈਂਸ਼ਨ ਕੀਤਾ ਮੈਂ, ਕੋਈ ਵੀ ਇਨਕੁਆਇਰੀ ਤੁਸੀਂ ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ। ਇਹੋ ਜਿਹੇ ਰੇਟ ਸਿਰਫ ਇਹਨਾਂ ਕੋਲ ਹੀ ਮਿਲਣਗੇ। ਹਾਂਜੀ, ਇਹ ਬਾਜ਼ਾਰਾਂ 'ਚ ਮੋਰਨੀ ਮੋਰਨੀ ਕਰਾ ਰੱਖੀ ਹੈ ਜੀ। ਤੁਹਾਡੇ ਕੋਲ ਇਹ ਸੂਟ ਅਵੇਲੇਬਲ ਹੈਗੇ ਕਿ ਨਹੀਂ?
ਹਾਂਜੀ ਹਾਂ, ਹੈਗੇ ਜੀ, ਹੈਗੇ। ਆ ਦੇਖੋ, ਪੂਰਾ ਮੋਹਰ ਵਾਲਾ।
ਪ੍ਰਾਈਸ ਹੈ ਜੀ ਇਹਨਾਂ ਦਾ?
ਇਹ ਕਰੇਪ ਤੇ ਹੈ ਜੀ, ਪਿਓਰ ਦੇ, ਅੱਠ ਸੌ ਰੁਪਏ, ਸਿਰਫ ਅੱਠ ਸੌ ਰੁਪਏ।
ਸਿਰਫ ਅੱਠ ਸੌ ਰੁਪਏ ਜੀ।
ਕਲਰ ਆਪਸ਼ਨ ਦੇਖੋ ਜੀ।
ਬਾਜ਼ਾਰ 'ਚ ਤਾਂ ਇੰਨੇ ਮਹਿੰਗੇ ਦੇਈ ਜਾਂਦੇ, ਤੁਸੀਂ ਅੱਠ ਸੌ ਦੇ ਦੇ ਰਹੇ ਹੋ ਜੀ।
ਹਾਂਜੀ ਹਾਂ, ਵਿਦ ਬਾਜੂ ਵਰਕ ਜੀ। ਕਲਰ ਚੈੱਕ ਕਰੋ, ਸਾਰੇ ਕਲਰ ਅਵੇਲੇਬਲ ਨੇ, ਦਸ ਕਲਰ ਆਉਂਦੇ ਨੇ ਇਹਦੇ।
ਮਤਲਬ ਕਲਰ ਸਾਰੇ ਮਿਲ ਜਾਣਗੇ ਆਪਣੇ ਕੋਲ? ਤੇ ਬਾਜੂ ਦੇ ਵੀ ਵਰਕ ਕੀਤਾ ਹੋਇਆ ਜੀ?
ਹਾਂਜੀ ਹਾਂ, ਨਾਲ ਚਨੂਨ ਦੁਪੱਟਾ ਜੀ ਵਰਕ ਵਾਲਾ। ਇਸ ਤੋਂ ਇਲਾਵਾ ਜੀ ਫਿਰ ਕਰੇਬ ਆ ਗਈ ਜੀ ਹੈਂਡ ਵਰਕ ਨਾਲ, ਪਿਓਰ ਦਾ ਦੁਪੱਟਾ ਜੀ ਵਰਕ ਵਾਲਾ।
ਠੀਕ ਹੈ ਜੀ। ਤੇ ਕਲਰ ਮਿਲ ਜਾਣਗੇ ਜੀ?
ਕਲਰ ਆਪਸ਼ਨ ਮਿਲ ਜਾਣਗੇ ਜੀ, ਕਲਰ ਆਪਸ਼ਨ, ਡਿਜ਼ਾਈਨ ਵੀ ਮਿਲ ਜਾਣਗੇ ਜੀ।
ਠੀਕ ਹੈ ਜੀ। ਡਿਜ਼ਾਈਨ ਜੀ? ਠੀਕ ਹੈ ਜੀ। ਤੇ ਕੁਆਲਿਟੀ ਕੀ ਹੈ ਜੀ ਇਹਨਾਂ ਦੀ?
ਕੁਆਲਿਟੀ ਕਰੇਬ ਹੈ ਜੀ ਪਿਓਰ।
ਠੀਕ ਹੈ ਜੀ।
ਉਹ ਦੇਖੋ ਜੀ ਦੂਸਰਾ ਡਿਜ਼ਾਈਨ, ਪਿਓਰ ਦੇ ਦੁਪੱਟੇ ਨਾਲ ਨੈਕ ਵਾਲਾ।
ਇਹਦਾ ਕੀ ਪ੍ਰਾਈਸ ਹੈ ਜੀ?
ਇਹ ਵੀ ਸੇਮ ਹੀ ਹੈ ਜੀ, ਇੱਕ ਹਜ਼ਾਰ ਪੰਜਾਹ ਰੁਪਏ ਜੀ।
ਠੀਕ ਹੈ ਜੀ। ਇਹ ਜਿਹੇ ਡਿਜ਼ਾਈਨ ਦਾ ਸੂਟ ਮਿਲ ਜੂਗਾ ਜੀ ਤੁਹਾਡੇ ਕੋਲ ਜੀ?
ਮਿਲ ਜੂਗਾ ਜੀ, ਮਿਲ ਜੂਗਾ ਜੀ। ਟਿਸ਼ੂ ਪ੍ਰਿੰਟ ਤੇ ਜੀ ਓਰੀਜਨਲ। ਆਹ ਦੇਖੋ ਹੈਂਡ ਵਰਕ ਨਾਲ।
ਹੈਂਡ ਵਰਕ ਕੀਤਾ ਹੋਇਆ ਜੀ।
ਹਾਂ ਜੀ, ਟਿਸ਼ੂ ਪ੍ਰਿੰਟ ਜੀ।
ਠੀਕ ਹੈ ਜੀ।
ਸਲਵਾਰ, ਸਲਵਾਰ ਐਮਬੋਡਰੀ।
ਕਲਰ?
ਆਹ ਦੇਖੋ, ਸਲਵਾਰ ਤੇ ਵੀ ਵਰਕ ਹੈ ਜੀ।
ਸਲਵਾਰ ਤੇ ਵੀ ਵਰਕ ਹੈ ਜੀ? ਠੀਕ ਹੈ ਜੀ। ਕਲਰ ਜੀ?
ਕਲਰ ਆਪਸ਼ਨ ਮਿਲ ਜਾਣਗੇ ਜੀ ਚਾਰ, ਇੱਕ ਕਲਰ, ਦੋ, ਤਿੰਨ ਡਿਜ਼ਾਈਨ ਮਿਲ ਜਾਣਗੇ ਜੀ।
ਠੀਕ ਹੈ ਜੀ।
ਹੋਰ ਸ਼ੇਪ 'ਚ ਮਿਲ ਜੂਗਾ।
ਠੀਕ ਹੈ ਜੀ। ਤੇ ਕੀ
ਸਿਰਫ ਸਾਢੇ ਚੌਦਾਂ ਸੌ ਰੁਪਏ ਜੀ, ਜੀ ਸਿਰਫ ਸਾਢੇ ਚੌਦਾਂ।
ਸਾਢੇ ਚੌਦਾਂ ਸੌ? ਇੰਨੇ ਸਸਤੇ ਕਿਵੇਂ ਦੇਈ ਜਾਂਦੇ ਹੋ ਜੀ ਤੁਸੀਂ?
ਇਹ ਸਾਡੀ ਸਾਰੀ ਆਪਣੀ ਮੈਨੂਫੈਕਚਰਿੰਗ ਹੈ ਜੀ। ਘੇਰੇ ਦਾ ਡਿਜ਼ਾਈਨ ਵੀ ਮਿਲ ਜੂਗਾ ਜੀ।
ਠੀਕ ਹੈ ਜੀ। ਤੁਸੀਂ ਖੁਦ ਤਿਆਰ ਕਰਦੇ ਹੋ ਜੀ?
ਹਾਂਜੀ ਹਾਂ, ਖੁਦ ਬਣਾਉਣੇ ਆ ਜੀ।
ਠੀਕ ਹੈ ਜੀ। ਤੇ ਇਹਦਾ ਵੀ ਸੇਮ ਹੀ ਪ੍ਰਾਈਸ ਹੈ ਜੀ?
ਹਾਂਜੀ, ਸੇਮ ਪ੍ਰਾਈਸ ਜੀ, ਸਾਢੇ ਚੌਦਾਂ ਸੌ ਰੁਪਏ।
ਠੀਕ ਹੈ ਜੀ। ਕਲਰ ਮਿਲ ਜਾਣਗੇ ਜੀ ਇਹਦੇ 'ਚ।
ਠੀਕ ਆ ਜੀ।
ਪਾਰਟੀ ਵੇਅਰ ਦੀ ਕੀ ਕਲੈਕਸ਼ਨ ਲੈ ਕੇ ਆਏ ਹੋ ਜੀ ਤੁਸੀਂ?
ਲੋ ਜੀ, ਪ੍ਰਿੰਟ ਔਰਗੈਂਜ਼ਾ ਤੇ ਮਿਲ ਜੂ ਜੀ ਹੈਂਡ ਵਰਕ।
ਠੀਕ ਹੈ ਜੀ।
ਦੇਖੋ,
ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਜੀ?
ਹਾਂਜੀ ਹਾਂ, ਨਾਲ ਮਿਰਰ ਵਰਕ ਹੈ ਜੀ ਤੇ ਨਾਲ ਪਿਓਰ ਦਾ ਦੁਪੱਟਾ ਜੀ ਪ੍ਰਿੰਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਹੈ ਜੀ?
ਇਹ ਪਏਗਾ ਜੀ ਚੌਦਾਂ ਸੌ ਰੁਪਏ, ਸਿਰਫ ਪਿਓਰ ਦੇ ਦੁਪੱਟੇ ਪ੍ਰਿੰਟ ਨਾਲ ਚੌਦਾਂ ਸੌ ਰੁਪਏ।
ਚੌਦਾਂ ਸੌ ਰੁਪਏ ਜੀ।
ਬ੍ਰਾਈਡਲ ਸੂਟ ਲਈ ਤੁਸੀਂ ਕੀ ਕਲੈਕਸ਼ਨ ਲੈ ਕੇ ਆਏ ਹੋ ਜੀ?
ਬ੍ਰਾਈਡਲ ਸੂਟ ਲਈ ਤੁਹਾਨੂੰ ਆਹ ਮਿਲ ਜੇਗੀ ਜੀ, ਸ਼ਾਰਟ ਸਕਰਟ ਨਾਲ ਲਹਿੰਗਾ।
ਠੀਕ ਹੈ ਜੀ, ਠੀਕ ਹੈ ਜੀ। ਕਲਰ ਆਪਸ਼ਨ ਮਿਲ ਜਾਣਗੇ ਜੀ ਆਪਣੇ ਕੋਲ।
ਹਾਂਜੀ ਹਾਂ, ਬਾਕੀ ਬ੍ਰਾਈਡਲ ਹੈਂਡਵਰਕ ਸੂਟ ਮਿਲ ਜਾਣਗੇ ਜੀ।
ਠੀਕ ਹੈ ਜੀ।
ਆਹ ਦੇਖੋ, ਸਾਰਾ ਹੈਂਡਵਰਕ ਹੈ ਜੀ, ਲਖਨਊ ਵਰਕ।
ਠੀਕ ਹੈ ਜੀ।
ਨਾਲ ਦੁਪੱਟਾ ਹੈਂਡਵਰਕ ਦਾ ਪੂਰਾ, ਫੋਰ ਸਾਈਡ ਫੋਰ ਸਾਈਡ ਜੀ।
ਮੈਚਿੰਗ ਦਾ ਦੁਪੱਟਾ ਹੋਊਗਾ ਜੀ। ਠੀਕ ਹੈ ਜੀ।
ਬੁਟੀਕ ਪੀਸਿਸ ਮਿਲ ਜਾਣਗੇ ਜੀ।
ਠੀਕ ਹੈ ਜੀ।
ਦੇਖੋ, ਔਰਗੈਂਜ਼ਾ ਤੇ। ਆਹ ਦੇਖੋ, ਇਹ ਪ੍ਰੋਪਰ ਹੈਂਡਵਰਕ 'ਚ ਹੈ।
ਠੀਕ ਹੈ ਜੀ, ਇਹ ਸਾਰਾ ਹੈਂਡ ਵਰਕ।
ਇਹ ਸਾਰਿਆਂ ਦੀਆਂ ਬੁਟੀਕ ਵਾਲੀਆਂ ਵੀਡੀਓਜ਼ ਮਿਲ ਜਾਣਗੀਆਂ ਜੀ ਤੁਹਾਨੂੰ।
ਠੀਕ ਹੈ ਜੀ। ਜੇ ਕਿਸੇ ਨੇ ਬੁਟੀਕ ਵਾਲੀ ਭੈਣ ਨੇ ਲੈਣਾ ਹੋਏ, ਤੁਹਾਡੇ ਕੋਲ ਸਾਰੇ ਸੂਟ ਅਵੇਲੇਬਲ ਨੇ।
ਆਹ ਦੇਖੋ, ਹਾਂਜੀ ਹਾਂ, ਸਲਵਾਰ ਕਢਾਈ ਨਾਲ ਔਰਗੈਂਜ਼ਾ।
ਠੀਕ ਵੀ ਮਿਲ ਜਾਣਗੇ ਜੀ।
ਹਾਂਜੀ ਹਾਂ, ਗਲਾਸ ਔਰਗੈਂਜ਼ਾ ਤੇ ਜੀ।
ਠੀਕ ਹੈ ਜੀ। ਇਹ ਗਲਾਸ ਤੇ ਜੀ।
ਜੀ ਪਾਰਟੀ ਵੇਅਰ। ਨਾਲ ਇਹਦੇ ਬਾਹਾਂ ਤੇ ਪੌਂਚੇ ਵੀ ਬਣੇ ਹੋਏ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਹ ਦੁਪੱਟਾ ਆ ਗਿਆ ਜੀ। ਜ਼ਿਆਦਾ ਟ੍ਰੈਂਡਿੰਗ 'ਚ ਹੈ ਜੀ ਖੀਨ ਖਾਬ।
ਠੀਕ ਹੈ ਜੀ। ਜਿਹੜਾ ਕਿ ਅੱਜ ਕੱਲ੍ਹ ਬਥੇਰਾ ਚੱਲ ਰਿਹਾ ਜੀ।
ਇਹ ਵੀ ਮਿਲ ਜਾਏਗਾ। ਹਾਂਜੀ ਹਾਂ, ਖੀਨ ਖਾਬ ਵੀ ਸ਼ੇਪ ਡਿਜ਼ਾਈਨ ਨਾਲ। ਆਹ ਦੇਖੋ, ਇਹਦੇ ਕਲਰ ਆਪਸ਼ਨਸ ਮਿਲ ਜਾਣਗੇ।
ਠੀਕ ਹੈ ਜੀ।
ਵੀ ਸ਼ੇਪ ਦਾ ਗਲਾ, ਨਾਲ ਬਾਰਡਰ ਤੇ ਸਲਵਾਰ ਕਢਾਈ, ਚਨੂਨ ਦਾ ਦੁਪੱਟਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਡਾਰਕ ਕਲਰ ਵੀ ਮਿਲ ਜਾਣਗੇ, ਆ ਦੇਖੋ।
ਇਹ ਕੀਨ ਥਾਂ ਵੀ ਹੈ ਜੀ। ਹੈਂਡ ਵਰਕ ਕੀਤਾ ਹੋਇਆ ਜੀ।
ਹਾਂਜੀ ਹਾਂ। ਹਾਂਜੀ ਹਾਂ, ਇਹ ਪੈਣਾ ਜੀ ਦੋ ਹਜ਼ਾਰ ਰੁਪਏ ਨੈਟ।
ਠੀਕ।
ਕੀਨ ਕਾਪ ਸਿਰਫ ਦੋ ਹਜ਼ਾਰ ਰੁਪਏ ਜੀ।
ਸਿਰਫ ਦੋ ਹਜ਼ਾਰ ਰੁਪਏ 'ਚ।